ਹਾਲਤ ਇਹ ਅਦਾਲਤਾਂ ਦੀ, ਉਹ ਕਿੰਨੀਆਂ ਕੁ ਸੰਵੇਦਨਸ਼ੀਲ ਆ ਪੰਜਾਬ ਦੇ ਤੇ ਇਸ ਮੁਲਕ ਦੇ ਲੋਕਾਂ ਦੇ ਪ੍ਰਤੀ। ਇਸ ਮੁਲਕ ਦਾ ਢਾਂਚਾ ਜੋ ਇਸ ਮੋਦੀ ਦੇ ਰਾਜਕਾਲ ਦੇ ਵਿੱਚ ਹੋਰ ਨਿੱਘਰਿਆ, ਤੁਸੀਂ ਦੇਖੋ, ਆ ਕੁਝ ਮਹੀਨੇ ਪਹਿਲਾਂ ਦੀ ਗੱਲ ਆ ਕਿ ਗੁਜਰਾਤ High court ਦੇ ਵਿੱਚ ਇੱਕ ਰੇਪ ਦੀ ਪੀੜਤ ਔਰਤ ਪਹੁੰਚੀ, ਉਹਦੇ ਨਾਲ ਗੈਂਗ ਰੇਪ ਹੋਇਆ ਸੀ, ਉਹ ਗਰਭਵਤੀ ਹੋ ਗਈ। ਉਹਨੇ ਕਿਹਾ ਕਿ ਮੈਨੂੰ ਅਬੋਰਸ਼ਨ ਦਾ ਇਜਾਜ਼ਤ ਦਿੱਤੀ ਜਾਵੇ। ਗੁਜਰਾਤ High court ਨੇ ਛੇ ਮਹੀਨਿਆਂ ਦੀ ਤਰੀਕ ਪਾਤੀ। ਇਹਦੇ ਤੋਂ ਤੁਸੀਂ ਜੱਜਾਂ ਦੀ ਸੰਵੇਦਨਸ਼ੀਲਤਾ ਦਾ ਅੰਦਾਜ਼ਾ ਲਗਾਓ। ਅਬੋਰਸ਼ਨ ਕੀ ਡਿਲੀਵਰੀ ਤੋਂ ਬਾਅਦ ਕਰਾਉਣਾ? ਉਹ supreme court ਗਏ, supreme court ਨੇ ਲਾਹਨਤ ਪਾਈ, ਨਾਲੇ ਉਸ ਲੜਕੀ ਨੂੰ ਇਜਾਜ਼ਤ ਦਿੱਤੀ। ਜਦੋਂ ਇਸ ਪੱਧਰ ਤੱਕ ਦਾ ਢਾਂਚਾ ਸਾਡੇ ਗਰਕਿਆ ਪਿਆ, ਤਾਂ ਇਹਦੇ ਵਿੱਚ ਤੁਸੀਂ ਕਿਸ ਤੋਂ ਇਨਸਾਫ ਦੀ ਆਸ ਰੱਖਦੇ ਹੋ?